ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਸੀਗਾ ਤੇ ਦਿਨ ਹੈਗਾ ਜੀ ਅੱਜ ਵੀਰਵਾਰ ਦਾ, ਤੇ ਦੁਪਹਿਰ ਦੇ ਇੱਥੇ ਹੁਣ ਦੋ ਵੱਜ ਗਏ ਨੇ ਤੇ ਆਪਾਂ ਦੋ ਵਜੇ ਵਾਲੀ ਜਿਹੜੀ ਚਾਹ ਸੀ ਉਹ ਧਰਤੀ ਹੈਗੀ ਆ। ਤੇ ਇੱਥੇ ਅੱਜ ਰੋਟੀ ਸਬਜ਼ੀ ਨਹੀਂ ਬਣਾਉਣੀ ਸੀ ਕਿਉਂਕਿ ਕੋਈ ਸਬਜ਼ੀ ਤਕਰੀਬਨ ਨਹੀਂ ਸੀਗੀ ਘਰੇ। ਤੇ ਫਿਰ ਉੱਧਰ ਆਪਣੀ ਜਿਹੜੀ ਚਾਹ ਬਣ ਰਹੀ ਸੀਗੀ ਤੇ ਇੱਧਰ ਮੈਂ ਤਿਆਰੀ ਕਰ ਰਹੀ ਸੀ ਬੇਸਣ ਦੇ ਚਿੱਲੇ ਬਣਾਉਣ ਦੀ, ਕਿ ਆਪਾਂ ਬਣਾਵਾਂਗੇ ਬੇਸਣ ਦੇ ਚਿੱਲੇ, ਯਾਨੀ ਕਿ ਬੇਸਣ ਦੇ ਪੂੜੇ। ਤੇ ਕਿਉਂਕਿ ਪਹਿਲਾਂ ਸੀਗਾ ਮੇਰੇ ਧਿਆਨ 'ਚ ਸੀਗਾ ਕਿ ਚਲੋ ਮੈਂ ਨਮਕੀਨ ਜਿਹੜੇ ਚੌਲ ਬਣਾਉਂਗੀ, ਪਰ ਫਿਰ ਅਰਸ਼ਨੂਰ ਸਵੇਰੇ ਕਹਿ ਕੇ ਗਿਆ ਸੀਗਾ ਕਿ ਮੰਮਾ ਮਟਰਾਂ ਵਾਲੇ ਚੌਲ ਬਣਾਇਓ, ਜੇ ਤੁਸੀਂ ਨਮਕੀਨ ਚੌਲ ਬਣਾਏ ਦੁਪਹਿਰ ਦੇ ਟਾਈਮ 'ਤੇ ਤਾਂ ਫਿਰ ਪ੍ਰੋਬਲਮ ਤਾਂ ਉਹੀ ਸੀਗੀ ਸਬਜ਼ੀ ਦੀ, ਕਿ ਕੋਈ ਅੱਜ ਸਬਜ਼ੀ ਵਾਲਾ ਵੀ ਨਹੀਂ ਆਇਆ ਹੈਗਾ। ਤੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਬੇਸਣ ਦੇ ਜਿਹੜੇ ਪੂੜੇ ਬਣਾ ਲੈਂਦੇ ਹਾਂ। ਤੇ ਹੁਣ ਮੈਂ ਇੱਥੇ ਲੱਗ ਗਈ ਸੀ ਪੂੜੇ ਬਣਾਉਣ, ਤੇ ਇੱਥੇ ਮੈਂ ਬੇਸਣ ਦਾ ਜਿਹੜਾ ਘੋਲ ਆ ਉਹ ਤਿਆਰ ਕਰ ਰਹੀ ਸੀਗੀ। ਤੇ ਇਹਦੇ ਵਿੱਚ ਆਪਾਂ ਹਰੀ ਮਿਰਚ ਤੇ ਪਿਆਜ਼ ਕੱਟ ਕੇ ਪਾ ਲਿਆ ਬਰੀਕ ਬਰੀਕ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਘੋਲ ਲੈਂਦੇ ਹਾਂ। ਤੇ ਉਧਰ ਆਪਣੀ ਚਾਹ ਵੀ ਰਿੱਝ ਰਹੀ ਸੀਗੀ, ਤੇ ਆਪਾਂ ਦੂਸਰੀ ਸਾਈਡ ਤੇ ਆਪਾਂ ਹੁਣ ਬੇਸਣ ਦੇ ਜਿਹੜੇ ਚਿੱਲੇ ਉਹ ਬਣਾ ਲੈਂਦੇ ਹਾਂ, ਪੂੜੇ ਬਣਾਉਣੇ ਸ਼ੁਰੂ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲੈਂਦੇ ਹਾਂ, ਕਿਉਂਕਿ ਜੇ ਆਪਾਂ ਚੰਗੀ ਤਰ੍ਹਾਂ ਘੋਲਾਂਗੇ ਤਾਂ ਹੀ ਆਪਣੇ ਜਿਹੜੇ ਪੂੜੇ ਆ ਉਹ ਵਧੀਆ ਬਣਨਗੇ, ਨਾ ਤਾਂ ਪੂੜੇ ਆਪਣੇ ਟੁੱਟਣਗੇ ਤੇ ਟੇਸਟ ਵੀ ਵਧੀਆ ਆਊਗਾ, ਕਿਉਂਕਿ ਇਹਦੇ ਵਿੱਚ ਜੇ ਗੰਢਾਂ ਰਹਿ ਗਈਆਂ ਫਿਰ ਉਹ ਟੇਸਟ ਨਹੀਂ ਆਉਣਾ ਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਤੇ ਉੱਧਰ ਆਪਣੀ ਚਾਹ ਜਿਹੜੀ ਰਿੱਝ ਗਈ ਸੀ, ਹੁਣ ਮੈਂ ਪਾ ਦਿਆਂ ਚਾਹ ਦੇ ਵਿੱਚ ਦੁੱਧ।
ਹਾਂਜੀ, ਲੋ ਜੀ, ਆਪਾਂ ਇੱਧਰਲੀ ਸਾਈਡ ਰੱਖ ਲਿਆ ਸੀ ਤਵਾ ਗਰਮ ਹੋਣ ਵਾਸਤੇ ਤੇ ਚਾਹ ਆਪਾਂ ਉੱਧਰਲੀ ਸਾਈਡ ਰੱਖਤੀ। ਉੱਧਰ ਆਪਣੀ ਚਾਹ ਵੀ ਰਿੱਝੀ ਜਾਊਗੀ, ਕਿਉਂਕਿ ਦੁੱਧ ਪਾਉਣ ਤੋਂ ਬਾਅਦ ਕੁਛ ਕੁ ਟਾਈਮ 'ਚ ਰਿੰਨ੍ਹੀ ਹੈ ਚਾਹ ਨੂੰ ਚੰਗੀ ਤਰ੍ਹਾਂ, ਫਿਰ ਚਾਹ ਦਾ ਜਿਹੜਾ ਟੇਸਟ ਵਧੀਆ ਹੁੰਦਾ, ਅਤੇ ਨਹੀਂ ਤਾਂ ਫਿਰ ਕੱਚਾਪਣ ਜਿਹਾ ਰਹਿ ਜਾਂਦਾ ਚਾਹ ਪੱਤੀ ਦਾ। ਅਤੇ ਇੱਧਰ ਮੈਂ ਸਰ੍ਹੋਂ ਦਾ ਤੇਲ ਲੈ ਲਿਆ ਅਤੇ ਤਵੇ ਦੇ ਉੱਪਰ ਆਪਾਂ ਲਾ ਲਿਆ ਸਰ੍ਹੋਂ ਦਾ ਤੇਲ। ਅਤੇ ਹੁਣ ਆਪਾਂ ਜਿਹੜਾ ਇਹ ਘੋਲ ਆ, ਇਹ ਚਮਚੇ ਦੇ ਨਾਲ ਹੀ ਆਪਾਂ ਜਿਹੜਾ ਤਵੇ ਦੇ ਉੱਪਰ ਪਾ ਦਾਂਗੇ ਅਤੇ ਚਮਚੇ ਦੇ ਨਾਲ ਹੀ ਇਹਨੂੰ ਫੈਲਾਵਾਂਗੇ, ਗੋਲ ਕਰਾਂਗੇ ਜਾਣੀ ਕਿ। ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ ਬੇਸਣ ਦੇ ਪੂੜੇ ਬਣਾਉਣ ਲਈ। ਅਤੇ ਇੱਧਰ ਮੈਂ ਥਾਲ ਰੱਖ ਲਿਆ ਸੀ, ਇਹਦੇ ਵਿੱਚ ਆਪਾਂ ਜਿਹੜੇ ਪੂੜੇ ਆ ਰੱਖ ਲਾਂਗੇ। ਅਤੇ ਸੇਕ ਜਿਹੜਾ ਮੈਂ ਇੱਕ ਵਾਰੀ ਥੋੜ੍ਹਾ ਜਿਹਾ ਹਾਲੇ ਤੇਜ਼ ਸੀਗਾ ਅਤੇ ਬਾਅਦ 'ਚ ਇਹਨੂੰ ਘਟਾ ਲੂੰਗੀ ਸੇਕ ਨੂੰ, ਕਿਉਂਕਿ ਤਵਾ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਅਤੇ ਫਿਰ ਆਪਾਂ ਸੇਕ ਜਿਹੜਾ ਘਟਾ ਲਾਂਗੇ, ਜਾਣੀ ਕਿ ਬਹੁਤਾ ਨਹੀਂ ਘਟਾਵਾਂਗੇ, ਮੀਡੀਅਮ ਜਿਹਾ ਰੱਖਾਂਗੇ। ਅਤੇ ਲਓ ਜੀ, ਹੁਣ ਮੈਂ ਚਮਚ ਦੀ ਮਦਦ ਦੇ ਨਾਲ ਹੀ ਇਹਨੂੰ ਗੋਲ ਕਰ ਲੈਂਦੀ ਹਾਂ। ਬਾਕੀ ਇਸ ਵਾਰੀ ਸਾਉਣ ਦੇ ਵਿੱਚ ਆਪਾਂ ਕੋਈ ਵੀ ਖੀਰ ਨਾ ਪੂੜੇ ਕੁਛ ਵੀ ਨਹੀਂ ਬਣਾਇਆ ਸੀਗਾ। ਬਸ ਇੱਕ ਦਿਨ ਹੀ ਬੇਸਣ ਦੇ ਇਸੇ ਤਰ੍ਹਾਂ ਹੀ ਪੂੜੇ ਬਣਾਏ ਸੀਗੇ, ਜਿਸ ਦਿਨ ਮੀਂਹ ਪਿਆ ਸੀਗਾ। ਅਤੇ ਬਾਕੀ ਇਸ ਵਾਰੀ ਕੁਛ ਵੀ ਨਹੀਂ ਬਣਾਇਆ ਗਾ। ਅਤੇ ਅੱਜ ਫਿਰ ਜਦੋਂ ਨਹੀਂ ਕੋਈ ਕੁਛ ਚੀਜ਼ ਧਿਆਨ ਦੇ ਵਿੱਚ ਆਈ ਤਾਂ ਫਿਰ ਮੈਂ ਕਿਹਾ ਵੀ ਚੱਲ ਆਪਾਂ ਇਹੀ ਬਣਾ ਲੈਂਦੇ ਹਾਂ। ਅਤੇ ਬਾਕੀ ਅਰਸ਼ਨੂਰ ਨੂੰ ਵੀ ਪਸੰਦ ਆ ਅਤੇ ਉਹਦੇ ਡੈਡੀ ਨੂੰ ਵੀ ਪਸੰਦ ਆ, ਵਧੀਆ ਖੁਸ਼ ਹੋ ਕੇ ਖਾਂਦੇ ਨੇ। ਅਤੇ ਲਓ ਜੀ, ਤਕਰੀਬਨ ਹੀ ਹੁਣ ਆਪਣਾ ਇੱਕ ਪੂੜਾ, ਜਾਣੀ ਕਿ ਪਹਿਲਾ ਪੂੜਾ ਜਿਹੜਾ ਬਣ ਕੇ ਹੋ ਗਿਆ ਸੀ ਤਿਆਰ, ਅਤੇ ਬਿਲਕੁਲ ਵੀ ਟੁੱਟਿਆ ਨਹੀਂ ਹੈਗਾ, ਬਹੁਤ ਸੋਹਣਾ ਬਣਿਆ ਸੀਗਾ।
ਤੇ ਹਾਂਜੀ, ਮੈਂ ਥਾਲ ਦੇ ਵਿੱਚ ਨਾਲ ਹੀ ਜਿਹੜਾ ਟਿਸ਼ੂ ਪੇਪਰ ਰੱਖ ਲਿਆ ਸੀਗਾ, ਤਾਂ ਕਿ ਜਿਹੜਾ ਇਹਦੇ ਉੱਪਰ ਤੇਲ ਲੱਗਾ ਸੀਗਾ ਤੇ ਉਹ ਜਿਹੜਾ ਟਿਸ਼ੂ ਦੇ ਨਾਲ ਲੱਗ ਜੂਗਾ, ਜਾਣੀ ਕਿ ਸੌਫਟ, ਆਹ ਸੌਰੀ, ਆਪਣਾ ਜਿਹੜਾ ਜ਼ਿਆਦਾ ਆਇਲੀ ਜਿਹਾ ਨਾ ਰਹੂਗਾ ਪੂੜਾ। ਤੇ ਟਿਸ਼ੂ ਪੇਪਰ ਜਿਹੜਾ ਤੇਲ ਐਕਸਟਰਾ ਉੱਪਰ ਹੁੰਦਾ ਹੈ ਉਹ ਸੋਖ ਲੂਗਾ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਦੂਸਰੇ ਪੂੜੇ ਉਹ ਵੀ ਬਣਾ ਲੈਂਦੇ ਹਾਂ ਜੀ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਹਾਂਜੀ, ਲਓ ਜੀ, ਇੱਥੇ ਆਪਣੇ ਜਿਹੜੇ ਪੂੜੇ ਉਹ ਬਣ ਕੇ ਹੋ ਗਏ ਸੀ ਤਿਆਰ। ਆਪਾਂ ਲਾ ਲਈ ਉੱਪਰ ਸੌਸ ਥੋੜ੍ਹੀ ਜਿਹੀ ਤੇ ਦੇਖੋ ਬਹੁਤ ਹੀ ਵਧੀਆ ਬਣੇ ਸੀ, ਟੇਸਟ ਵੀ ਬਹੁਤ ਵਧੀਆ ਸੀ ਤੇ ਬਿਲਕੁਲ ਸੌਫਟ, ਨਾ ਜ਼ਿਆਦਾ ਸੜੇ ਤੇ ਵਧੀਆ ਪੱਕੇ ਵੀ ਵਧੀਆ ਸੀਗੇ। ਤੇ ਲਓ ਜੀ, ਹੁਣ ਚਾਹ ਪਾਣੀ ਪੀਣ ਤੋਂ ਬਾਅਦ ਇੱਥੇ ਵੱਜ ਗਏ ਸੀ ਤਿੰਨ ਤੇ ਹੁਣ ਆਪਾਂ ਆ ਗਏ ਆਪਣੇ ਪਸ਼ੂਆਂ ਵੱਲ। ਤੇ ਹੁਣ ਆਪਾਂ ਤਾਂ ਆਪਦੀ ਪੇਟ ਪੂਜਾ ਜਿਹੜੀ ਉਹ ਕਰ ਲਈ ਤੇ ਹੁਣ ਆਪਾਂ ਇਹਨਾਂ ਦੀ ਵੀ ਪੇਟ ਪੂਜਾ ਕਰਦੇ ਹਾਂ, ਯਾਨੀ ਕਿ ਇਹਨਾਂ ਨੂੰ ਵੀ ਖਵਾਉਣੇ ਪਿਆਉਣੇ ਆ। ਤੇ ਹੁਣ ਇਹਨੂੰ ਮੈਂ ਪਹਿਲਾਂ ਇਹਨਾਂ ਨੂੰ ਬਾਹਰ ਬੰਨ੍ਹ ਦੂੰਗੀ, ਕਿਉਂਕਿ ਦੋ ਵਜੇ ਤੋਂ ਬਾਅਦ ਇੱਧਰ ਜਿਹੜੀ ਛਾਂ ਆ ਜਾਂਦੀ ਆ ਤੇ ਨਾਰਮਲ ਜਿਹੀ ਧੁੱਪ ਹੁੰਦੀ ਆ, ਜ਼ਿਆਦਾ ਧੁੱਪ ਨਹੀਂ ਹੁੰਦੀ। ਤੇ ਇੰਨੀ ਕੁ ਧੁੱਪ ਜਿਹੜੀ ਆ ਉਹ ਪਸ਼ੂ ਦੇ ਪਿੰਡੇ ਨੂੰ ਲਵਾਉਣੀ ਜ਼ਰੂਰੀ ਆ, ਨਹੀਂ ਤਾਂ ਜਿਹੜਾ ਪਸ਼ੂ ਦਾ ਪਿੰਡਾ ਹੈ ਨਾ ਲਾਲੀ ਦੇ ਵਿੱਚ ਆ ਜਾਂਦਾ, ਯਾਨੀ ਕਿ ਕਈ ਮੱਝਾਂ ਜਿਵੇਂ ਲਾਲੀ ਦੇ ਵਿੱਚ ਹੁੰਦੀਆਂ, ਉਸ ਦਾ ਕਾਰਨ ਇਹੀ ਹੁੰਦਾ ਕਿ ਉਹ ਜ਼ਿਆਦਾਤਰ ਛਾਂ ਦੇ ਵਿੱਚ ਰਹਿੰਦੀਆਂ, ਯਾਨੀ ਕਿ ਛੱਤ ਦੇ ਥੱਲੇ, ਤੇ ਬਾਹਰ ਖੁੱਲ੍ਹੇ 'ਚ ਵੀ ਹਵਾ ਲਵਾਉਣੀ ਪਸ਼ੂ ਨੂੰ ਜਿਹੜੀ ਜ਼ਰੂਰੀ ਆ। ਤੇ ਬਾਕੀ ਹਾਲੇ ਤਾਂ ਥੋੜ੍ਹੀ ਜਿਹੀ ਮੈਨੂੰ ਥਾਂ ਦੀ ਪ੍ਰੋਬਲਮ ਮਾਰ ਜਾਂਦੀ ਆ।
ਤੇ ਨਹੀਂ ਤਾਂ ਤਕਰੀਬਨ ਤਜਰਬਾ ਤਾਂ ਕਾਫੀ ਆ ਗਿਆ ਇਹਨਾਂ ਤੋਂ, ਕਿਉਂਕਿ ਬਾਰਾਂ ਸਾਲ ਹੋ ਗਏ ਇਹਨਾਂ ਦੇ ਵਿੱਚ ਫਿਰਦਿਆਂ ਨੂੰ। ਤੇ ਚਲੋ ਜੀ, ਹੁਣ ਆਪਾਂ ਮੱਝਾਂ ਨੂੰ ਬੰਨ੍ਹ ਦਿੰਦੇ ਹਾਂ ਬਾਹਰ, ਤੇ ਬਾਕੀ ਫਿਰ ਆਪਾਂ ਇਹਨਾਂ ਦੇ ਥੱਲੋਂ ਜਿਹੜੀ ਇੱਥੇ ਸਾਫ਼ ਸਫਾਈ ਦਾ ਉਹ ਵੀ ਕਰ ਦਿੰਦੇ ਹਾਂ ਅੰਦਰੋਂ, ਕਿਉਂਕਿ ਬਾਅਦ ਵਿੱਚ ਆਪਾਂ ਪੱਠੇ ਇੱਥੇ ਹੀ ਪਾਉਣੇ ਹੈਗੇ ਅੰਦਰ ਇਹਨਾਂ ਨੂੰ, ਕਿਉਂਕਿ ਹਜੇ ਘੰਟਾ ਡੇਢ ਘੰਟਾ ਪਿਆ ਸੀ, ਘੰਟਾ ਪਿਆ ਸੀ ਇੱਕ, ਕਿਉਂਕਿ ਹਲੇ ਇਹਨਾਂ ਨੂੰ ਇਹਨਾਂ ਦਾ ਰਾਸ਼ਨ ਪਾਣੀ ਜਿਹੜਾ ਜਿਵੇਂ ਆਪਾਂ ਜੋ ਵੀ ਖਵਾਉਂਦੇ ਹੁੰਦੇ ਦੁਪਹਿਰ ਦੇ ਟਾਈਮ 'ਤੇ, ਤੁਹਾਡੇ ਨਾਲ ਕਈ ਵਾਰੀ ਮੈਂ ਸ਼ੇਅਰ ਕਰ ਚੁੱਕੀ ਹਾਂ ਜੀ, ਤੇ ਉਹ ਆਪਾਂ ਇਹਨਾਂ ਨੂੰ ਖਵਾਵਾਂ ਪਿਆਵਾਂਗੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਹਰੇ ਪਾਵਾਂਗੇ। ਤੇ ਨਾਲੇ ਤਾਂ ਬਾਹਰ ਇਹਨਾਂ ਨੂੰ ਥੋੜ੍ਹਾ ਜਿਹਾ ਬੈਠ ਜਾਂਦੀਆਂ ਇਹ ਦਸ ਮਿੰਟ, ਚਲੋ ਗੇੜੇ ਗੂੜੇ ਕੱਢ ਲੈਂਦੀ ਹਾਂ ਕੱਚੇ ਥਾਂ 'ਤੇ, ਤੇ ਨਾਲੇ ਆਪਣਾ ਇੱਧਰੋਂ ਸਫਾਈ ਹੋ ਜਾਂਦੀ ਆ। ਬਾਕੀ ਕਹਿੰਦੇ ਵੀ ਜਿਵੇਂ ਪਸ਼ੂ ਖੜ੍ਹੇ ਤੋਂ ਕਈ ਵਾਰੀ ਮਜਬੂਰੀ 'ਚ ਸੁੰਬਰਨਾ ਵੀ ਪੈ ਜਾਂਦਾ, ਇਹ ਨਹੀਂ ਗੱਲ ਹੈਗੀ ਵੀ ਅਸੀਂ ਨਹੀਂ ਸੁੰਬਰਦੇ। ਤੇ ਬਾਕੀ ਕਹਿੰਦੇ ਵੀ ਜਦੋਂ ਪਸ਼ੂ ਖੜ੍ਹਾ ਹੋਵੇ ਤਾਂ ਪਸ਼ੂ ਖੜ੍ਹੇ ਦੇ ਉਹਦੇ ਥੱਲੋਂ ਨਹੀਂ ਸੁੰਬਰਨਾ ਚਾਹੀਦਾ, ਮਾੜਾ ਮੰਨਿਆ ਜਾਂਦਾ ਇਸ ਚੀਜ਼ ਨੂੰ। ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਨੇ ਤੇ ਕੁਛ ਕੁ ਗੱਲਾਂ ਆਪਾਂ ਵੀ ਧਿਆਨ ਦੇ ਵਿੱਚ ਰੱਖਦੇ ਹਾਂ। ਤੇ ਲਓ ਜੀ, ਹੁਣ ਮੈਂ ਇੱਥੇ ਜਿਹੜਾ ਗੋਹਾ ਇੱਕ ਸਾਈਡ 'ਤੇ ਇੱਧਰ ਹੀ ਇਕੱਠਾ ਕਰਕੇ ਤੇ ਇਹਦੇ ਵਿੱਚ ਪਾ ਲਈ ਸੀ ਤੂੜੀ, ਤੇ ਤੂੜੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮੱਧ ਕੇ ਇੱਥੋਂ ਚੱਕ ਲਾਂਗੇ ਤੇ ਫਿਰ ਆਪਾਂ ਇਹਦੀਆਂ ਪਾਥੀਆਂ ਪੱਥ ਲਾਂਗੇ, ਕਿਉਂਕਿ ਜੇ ਆਪਾਂ ਉੱਧਰ ਕੱਚੇ ਥਾਂ 'ਤੇ ਤੂੜੀ ਮਿਕਸ ਕਰਾਂਗੇ ਵਿੱਚ ਤਾਂ ਫਿਰ ਮਿੱਟੀ ਰਲੂਗੀ ਤੇ ਮਿੱਟੀ ਵਾਲੀਆਂ ਜਿਹੜੀਆਂ ਪਾਥੀਆਂ ਫਿਰ ਉਹ ਮੱਚਦੀਆਂ ਨਹੀਂ ਚੰਗੀ ਤਰ੍ਹਾਂ। ਤੇ ਬਾਕੀ ਹੁਣ ਆਪਾਂ ਇੱਧਰੋਂ ਵੀ ਸਾਰਾ ਜਿਹੜਾ ਇਕੱਠਾ ਕਰ ਲੈਂਦੇ ਹਾਂ। ਵੈਸੇ ਮੈਂ ਫੌੜੇ ਨਾਲ ਕਰ ਲੈਣਾ ਸੀਗਾ, ਪਰ ਫੌੜੇ ਨਾਲ ਮੈਂ ਤਾਂ ਨਹੀਂ ਕੀਤਾ ਕਿਉਂਕਿ ਫੌੜੇ ਨਾਲ ਖਿੱਚੂੰਗੀ ਤਾਂ ਸਾਰੀ ਫਰਸ਼ ਖਰਾਬ ਹੋਊਗੀ, ਤੇ ਵਧੀਆ ਫਰਸ਼ ਸਾਫ਼ ਪਈ ਸੀਗੀ, ਤੇ ਜੇ ਫੌੜੇ ਨਾਲ ਖਿੱਚਿਆ ਤਾਂ ਸਾਰੀ ਫਰਸ਼ ਖਰਾਬ ਹੋਊਗੀ, ਤਾਂ ਦੁਬਾਰਾ ਫੇਰ ਧੋਣੀ ਪਊਗੀ। ਤਾਂ ਕਰਕੇ ਫਿਰ ਮੈਂ ਇਸੇ ਤਰ੍ਹਾਂ ਹੀ ਜਿਹੜਾ ਇਹਨੂੰ ਹੱਥ ਨਾਲ ਹੀ ਚੱਕ ਕੇ ਇੱਕ ਸਾਈਡ 'ਤੇ ਇਕੱਠਾ ਕਰਕੇ ਆਪਾਂ ਉੱਥੋਂ ਚੱਕ ਲਾਂਗੇ। ਤੇ ਬਾਕੀ ਖੁਰਲੀਆਂ ਵਗੈਰਾ ਤਾਂ ਮੈਂ ਪਹਿਲਾਂ ਸਾਫ਼ ਕਰ ਲਈਆਂ ਸੀਗੀਆਂ।
ਚਲੋ ਜੀ, ਤੇ ਹੁਣ ਆਪਾਂ ਇੱਥੋਂ ਚੱਕ ਲਈਏ ਗੋਹਾ ਤੇ ਫਿਰ ਪਾਥੀਆਂ ਪੱਥ ਕੇ ਫਿਰ ਕਰਦੇ ਆਪਾਂ ਅਗਲੇ ਕੰਮ। ਤੇ ਬਾਕੀ ਜਿਵੇਂ ਗੋਹਾ ਸਿੱਟਣ ਤੋਂ ਬਾਅਦ ਵੀ ਇਹ ਚੀਜ਼ ਵੀ ਮੈਨੂੰ ਮੇਰੀ ਦਾਦੀ ਨੇ ਦੱਸੀ ਸੀ ਵੀ ਜਦੋਂ ਆਪਾਂ ਗੋਹਾ ਸਿੱਟਦੇ ਹਾਂ ਤੇ ਉਸ ਤੋਂ ਬਾਅਦ ਜਿਵੇਂ ਇਕੱਲੇ ਹੱਥ ਧੋ ਲਓ, ਤੇ ਕਈ ਹਨਾ ਵੀ ਮੇਰੀਆਂ ਭੈਣਾਂ ਪੈਰ ਵੀ ਧੋ ਲੈਂਦੀਆਂ ਨੇ, ਤੇ ਕਹਿੰਦੇ ਵੀ ਪੈਰ ਨਹੀਂ ਧੋਣੇ ਚਾਹੀਦੇ, ਵੀ ਫਿਰ ਵਾਧਾ ਨਹੀਂ ਹੁੰਦਾ ਘਰ ਦੇ ਵਿੱਚ, ਪਸ਼ੂ ਪਸ਼ੂਆਂ ਦੇ ਵਿੱਚ ਵਾਧਾ ਨਹੀਂ ਹੁੰਦਾ। ਤੇ ਮੈਂ ਕਦੇ ਵੀ ਪੈਰ ਨਹੀਂ ਧੋਤੇ ਗੇ, ਗੋਹਾ ਚੱਕਣ ਤੋਂ ਬਾਅਦ ਹੱਥ ਧੋ ਲੈਂਦੀ ਹੁੰਦੀ ਹਾਂ, ਪਰ ਪੈਰ ਉਸ ਤੋਂ ਕੋਈ ਅੱਧਾ ਘੰਟਾ ਦਸ ਮਿੰਟ ਬਾਅਦ ਧੋਨੀ ਹਾਂ, ਵੀ ਨਾਲ ਦੀ ਨਾਲ ਹੀ ਮੈਂ ਕਦੇ ਪੈਰ ਨਹੀਂ ਧੋਤੇ ਹੈਗੇ, ਕਿਉਂਕਿ ਮੈਂ ਹੋਰ ਕੰਮ ਕਰ ਲੈਂਦੀ ਹਾਂ ਗੋਹਾ ਚੱਕਣ ਤੋਂ ਬਾਅਦ ਇੱਧਰ ਹੀ, ਤਾਂ ਕਰਕੇ ਫਿਰ ਬਾਅਦ ਵਿੱਚ ਮੈਂ ਪੈਰ ਧੋਨੀ ਹਾਂ, ਕਿਉਂਕਿ ਜੇ ਆਪਾਂ ਨਾਲ ਦੀ ਨਾਲ ਕਹਿੰਦੇ ਪੈਰ ਧੋਈਏ ਤਾਂ ਫਿਰ ਵਾਧਾ ਨਹੀਂ ਹੁੰਦਾ। ਤੇ ਕੁਛ ਕੁ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ। ਤੇ ਲਓ ਜੀ, ਗੋਹਾ ਚੱਕ ਲਿਆ ਸੀ ਆਪਾਂ ਉੱਧਰੋਂ ਸਾਰਾ, ਤੇ ਹੁਣ ਪਹਿਲਾਂ ਆਪਾਂ ਇੱਥੇ ਪਾਥੀਆਂ ਪੱਥ ਲੈਂਦੇ ਹਾਂ। ਤੇ ਇਹ ਪਾਥੀਆਂ ਮੈਂ ਪੱਥ ਕੇ ਪਹਿਲਾਂ ਕੁਛ ਕੁ ਇੱਧਰ ਰੱਖ ਲੈਂਦੀ ਹਾਂ ਤੇ ਬਾਕੀ ਕੁਛ ਕੁ ਉੱਪਰ ਕੰਧ 'ਤੇ ਰੱਖ ਦੂੰਗੀ, ਕਿਉਂਕਿ ਸ਼ਾਮ ਦੇ ਟਾਈਮ 'ਤੇ ਮੈਂ ਇੱਥੇ ਹੀ ਰੱਖ ਦਿੰਦੀ ਹੁੰਦੀ ਕੰਧ 'ਤੇ, ਕਿਉਂਕਿ ਹੁਣ ਜਾਣੀ ਕਿ ਦੁਪਹਿਰ ਦਾ ਟਾਈਮ ਆ ਤੇ ਦੁਪਹਿਰ ਦੇ ਟਾਈਮ 'ਤੇ ਵੀ ਜਾਣੀ ਕਿ ਦੋ ਕੁ ਵੱਠਲੇ ਹੁੰਦੇ ਨੇ ਗੋਹੇ ਦੇ, ਤੇ ਫਿਰ ਤਾਂ ਕਰਕੇ ਉੱਧਰ ਨਹੀਂ ਪੱਥਣ ਜਾਂਦੀ, ਕਿਉਂਕਿ ਮੈਂ ਨਿਆਈ 'ਚ ਪੱਥ ਕੇ ਆਉਂਦੀ ਹਾਂ, ਨੇੜੇ ਜਗ੍ਹਾ ਨਹੀਂ ਹੈਗੀ। ਤੇ ਨਿਆਈ ਦੇ ਵਿੱਚ ਜਿੱਥੇ ਆਪਣੀ ਤੂੜੀ ਪਈ ਆ, ਆਪਾਂ ਤੁਹਾਨੂੰ ਨਿਆਈ ਵਾਲਾ ਖੇਤ ਦਿਖਾਵਾਂਗੇ ਆਪਣਾ, ਕਿਉਂਕਿ ਸਬਜ਼ੀ ਵਗੈਰਾ ਉੱਥੇ ਲਾਉਣ ਜਿੱਦਣ ਗਏ ਤੇ ਉਸ ਦਿਨ ਆਪਾਂ ਤੁਹਾਨੂੰ ਦਿਖਾਵਾਂਗੇ ਉਹ ਖੇਤ ਵੀ। ਤੇ ਉੱਥੇ ਪੱਥਦੇ ਹਾਂ ਕਿਉਂਕਿ ਨੇੜੇ ਆਪਣੀ ਜਗ੍ਹਾ ਨਹੀਂ ਹੈਗੀ ਤੇ ਘਰੇ ਆਪਣੀ ਹੁਣ ਜਗ੍ਹਾ ਘੱਟ ਹੈ ਤੇ ਨਾ ਹੀ ਕੋਈ ਨਾਲ ਲੱਗਵੀਂ ਜਗ੍ਹਾ ਹੈਗੀ ਆ, ਤੇ ਉੱਥੇ ਹੀ ਆਪਾਂ ਜਿਹੜਾ ਪਾਥੀਆਂ ਵਗੈਰਾ ਪੱਥ ਕੇ ਆਉਂਦੇ ਹੁੰਦੇ ਹਾਂ। ਸਰਦੀਆਂ ਦੇ ਵਿੱਚ ਤਾਂ ਫਿਰ ਮੈਂ ਦੋ ਦਿਨਾਂ ਦਾ ਪੱਥ ਆਉਂਦੀ ਹਾਂ, ਡੇਲੀ ਡੇਲੀ ਨਾ ਜਾਇਆ ਜਾਵੇ ਤਾਂ ਫਿਰ ਮੈਂ ਰੋਜ਼ ਦੋ ਦਿਨਾਂ ਦਾ ਪੱਥ ਲੈਂਦੀ ਹੁੰਦੀ ਇਕੱਠਾ ਕਰਕੇ। ਤੇ ਗਰਮੀ ਦੇ ਵਿੱਚ ਤਾਂ ਫਿਰ ਦੋ ਦਿਨਾਂ ਦਾ ਪੱਥਿਆ ਨਹੀਂ ਜਾਂਦਾ, ਕਿਉਂਕਿ ਜ਼ਿਆਦਾ ਗਰਮੀ ਹੋ ਜਾਂਦੀ ਆ ਤੇ ਫਿਰ ਗਰਮੀ ਦੇ ਵਿੱਚ ਸੁੱਕ ਜਾਂਦਾ। ਤੇ ਲਓ ਜੀ, ਹੁਣ ਤਕਰੀਬਨ ਇੱਥੇ ਪਾਥੀਆਂ ਵੀ ਮੈਂ ਪੱਥ ਲਈਆਂ ਸੀਗੀਆਂ, ਤੇ ਹੁਣ ਆਪਾਂ ਸੁੰਬਰ ਦਿੰਨੇ ਆ ਜਿਹੜਾ ਥੋੜਾ ਬਹੁਤਾ ਜਿਵੇਂ ਰਹਿ ਗਿਆ ਸੀਗਾ ਗੋਹਾ, ਉਹ ਵੀ ਸਾਫ਼ ਕਰ ਦਿੰਨੇ ਆ ਸੁੰਬਰ ਕੇ। ਹਾਂਜੀ ਲਓ ਜੀ, ਹੁਣ ਮੈਂ ਲੱਗੀ ਇੱਥੇ ਸੁੰਬਰਨ, ਕਿਉਂਕਿ ਜ਼ਿਆਦਾ ਨਹੀਂ ਹੈਗਾ, ਥੋੜ੍ਹਾ ਹੀ ਸੀਗਾ। ਤੇ ਇਹ ਆਪਾਂ ਹੁਣ ਸੁੰਬਰ ਕੇ ਇੱਥੋਂ ਸਾਫ਼ ਕਰ ਦਿੰਨੇ ਹਾਂ। ਜੇ ਮੈਂ ਫੌੜੇ ਨਾਲ ਖਿੱਚਦੀ ਫਿਰ ਮੇਰੀ ਸਾਰੀ ਫਰਸ਼ ਜਿਹੜੀ ਇੱਥੋਂ ਖਰਾਬ ਹੋ ਜਾਣੀ ਸੀ, ਦੁਬਾਰਾ ਧੋਣੀ ਪੈਣੀ ਸੀ। ਹੁਣ ਐਵੇਂ ਹੀ ਸਰ ਜੂਗਾ। ਤੇ ਚਲੋ ਜੀ, ਸੁੰਬਰ ਲਾਂ ਇੱਥੋਂ ਮੈਂ, ਫਿਰ ਕਰਦੇ ਹਾਂ ਅਗਲੇ ਕੰਮ ਧੰਦੇ।
ਲਓ ਜੀ, ਉੱਧਰੋਂ ਆਪਾਂ ਸੁੰਬਰ ਕੇ ਸਾਰਾ ਸਾਫ਼ ਕਰ ਆਂਦਾ ਪਾਥੀਆਂ ਪੱਥਿਆਂ ਦੀਆਂ, ਅਤੇ ਫਿਰ ਉਹਨਾਂ ਨੂੰ ਆਪਾਂ ਜੋ ਰਾਸ਼ਨ ਪਾਣੀ ਖਵਾਉਣੇ ਹੁੰਦੇ ਦੁਪਹਿਰ ਦੇ ਟਾਈਮ 'ਤੇ, ਉਹ ਵੀ ਖਵਾਤਾ। ਅਤੇ ਉਸ ਤੋਂ ਬਾਅਦ ਲੱਗ ਗਈ ਸੀ ਮੈਂ ਇੱਧਰ ਪੱਠੇ ਕੁਤਰਨ, ਅਤੇ ਹੁਣ ਮੈਂ ਇੱਥੇ ਕੁਤਰ ਲਾਂ ਪੱਠੇ, ਕਿਉਂਕਿ ਟਾਈਮ ਵੀ ਹੋਇਆ ਪਿਆ ਸੀਗਾ ਪੱਠੇ ਕੁਤਰਨ ਦਾ, ਅਤੇ ਬਾਕੀ ਥੋੜ੍ਹਾ ਜਿਹਾ ਲਾਈਟ ਤੋਂ ਵੀ ਡਰ ਲੱਗਦਾ, ਅਤੇ ਕੁਛ ਹੁਣ ਟਾਈਮ ਤਾਂ ਚੇਂਜ ਕੀਤਾ ਵੀ ਦਿਨਾਂ ਦਾ ਫਰਕ ਪੈ ਗਿਆ, ਦਿਨ ਛੋਟੇ ਹੋ ਗਏ। ਤਿੰਨ ਵਜੇ ਦੇ ਉੱਧਰ ਲੱਗੇ ਤਾਂ ਤਕਰੀਬਨ ਉੱਧਰ ਬਹੁਤ ਟਾਈਮ, ਡੇਢ ਘੰਟੇ ਦਾ ਕੰਮ ਹੁੰਦਾ, ਡੇਢ ਦੋ ਘੰਟੇ ਐਵੇਂ ਲੱਗ ਜਾਂਦੇ ਆ। ਫਿਰ ਉਸ ਤੋਂ ਬਾਅਦ ਫਿਰ ਇੱਧਰ ਚੁੱਲ੍ਹੇ ਚੌਂਕੇ ਦਾ ਵੀ ਕੰਮ ਧੰਦਾ ਕਰਨਾ ਹੁੰਦਾ, ਅਤੇ ਉੱਧਰੋਂ ਕੰਮ ਕਰਕੇ ਅਤੇ ਫਿਰ ਆਪਾਂ ਇੱਧਰ ਰਸੋਈ ਦੇ ਵਿੱਚ ਆ ਕੇ ਇੱਧਰ ਦੀ ਡਿਊਟੀ ਸੰਭਾਲ ਲੈਂਦੇ ਹਾਂ, ਅਤੇ ਇੱਧਰਲੀ ਡਿਊਟੀ ਸੰਭਾਲਣ ਤੋਂ ਬਾਅਦ ਫਿਰ ਫਿਰ ਉੱਧਰ ਜਾਂਦੇ ਹਾਂ, ਫਿਰ ਉੱਧਰੋਂ ਕੰਮ ਖਤਮ ਕਰਕੇ ਫਿਰ ਇੱਧਰ ਆਉਂਦੇ ਹਾਂ। ਅਤੇ ਇਕੱਲੇ ਜਾਣੇ ਨੂੰ ਤਾਂ ਇਸ ਤਰ੍ਹਾਂ ਹੀ ਹੋ ਜਾਂਦਾ, ਕਦੇ ਇੱਧਰ ਕਦੇ ਉੱਧਰ। ਚਲੋ ਜੀ, ਪੱਠੇ ਕੁਤਰ ਕੇ ਫਿਰ ਆਪਾਂ ਪਾ ਦਿੰਦੇ ਹਾਂ ਇਹਨਾਂ ਨੂੰ ਹੁਣ। ਅਤੇ ਲਓ ਜੀ, ਪੱਠੇ ਕੁਤਰਨ ਤੋਂ ਬਾਅਦ ਫਿਰ ਮੈਂ ਤੂੜੀ ਵਗੈਰਾ ਪਾ ਕੇ ਅਤੇ ਹਰੇ ਵੀ ਚੱਕ ਲਏ ਸੀ ਇੱਧਰ, ਅਤੇ ਹੁਣ ਆਪਾਂ ਰਲਾ ਦਿੰਦੇ ਹਾਂ, ਅਤੇ ਰਲਾ ਕੇ ਫਿਰ ਆਪਾਂ ਇਹਨਾਂ ਨੂੰ ਬੰਨ੍ਹ ਦਿਆਂਗੇ। ਹਾਂਜੀ, ਆਪਾਂ ਪੱਠੇ ਰਲਾ ਕੇ ਅਤੇ ਫਿਰ ਮੱਝਾਂ ਨੂੰ ਬੰਨ੍ਹਤਾ ਸੀਗਾ। ਬੰਨ੍ਹਣ ਤੋਂ ਬਾਅਦ ਫਿਰ ਮੈਂ ਇੱਥੋਂ ਵੀ ਸੁੰਬਰਨ ਲੱਗ ਗਈ। ਮੈਂ ਕਿਹਾ ਵੀ ਚੱਲ ਸੁੰਬਰਦਾ ਇੱਥੋਂ ਵੀ। ਵੈਸੇ ਮੈਂ ਫੌੜਾ ਮਾਰਤਾ ਸੀ ਪਹਿਲਾਂ, ਫੌੜੇ ਨਾਲ ਪੱਧਰਾ ਕਰਤਾ ਸੀਗਾ, ਅਤੇ ਪਰ ਫਿਰ ਮੈਂ ਕਿਹਾ ਚੱਲ ਬੋਕਰ ਨਾਲ ਸੁੰਬਰ ਵੀ ਦਿੰਦੇ ਆਪਾਂ, ਕਿਉਂਕਿ ਆਪਾਂ ਬਾਅਦ 'ਚ ਸ਼ਾਮ ਦੇ ਟਾਈਮ 'ਤੇ ਫਿਰ ਆਪਾਂ ਇੱਧਰ ਬੰਨ੍ਹਣੀਆਂ ਹੁੰਦੀਆਂ ਮੱਝਾਂ, ਅਤੇ ਫਿਰ ਸਾਫ਼ ਜਿਹਾ ਵਧੀਆ ਲੱਗਦਾ, ਸੋਹਣਾ ਲੱਗਦਾ। ਬਾਕੀ ਪਸ਼ੂਆਂ ਦੇ ਥੱਲੇ ਜਿੰਨੀ ਵੀ ਸਫਾਈ ਰਵੇ ਉਨੀ ਚੰਗੀ ਹੁੰਦੀ ਆ, ਇਹਦੇ 'ਚ ਆਪਣਾ ਵੀ ਫਾਇਦਾ ਹੀ ਆ।
ਹਾਂਜੀ, ਲੋ ਜੀ, ਹੁਣ ਆਪਾਂ ਮੱਝਾਂ ਵੀ ਬੰਨ੍ਹਤੀਆਂ ਸੀ ਇੱਧਰੋਂ, ਸਾਫ਼ ਸਫਾਈ ਸਾਰੇ ਕੰਮ ਜਿਹੜਾ ਆਪਣਾ ਨਿਬੜ ਗਿਆ। ਤੇ ਹੁਣ ਮੈਂ ਆ ਗਈ ਸੀ ਇੱਧਰ ਪੱਠੇ ਇਕੱਠੇ ਕਰਨ ਵਾਸਤੇ, ਜਿਹੜੇ ਰਹਿ ਗਏ ਸੀ ਇਹ ਵੀ ਇਕੱਠੇ ਕਰ ਦਿੰਦੀ ਹਾਂ। ਤੇ ਬਾਕੀ ਜਿਹੜੇ ਪੱਠੇ ਪਾਉਣੇ ਉਹ ਤਾਂ ਆਪਾਂ ਬਾਅਦ ਚ ਕੁਤਰਾਂਗੇ, ਤੇ ਕਿਉਂਕਿ ਫਿਰ ਵਿਹੜੇ ਦੇ ਵਿੱਚ ਖਿਲਰ ਜਾਂਦੇ ਆ ਜੇ ਨਾ ਇਕੱਠੇ ਕਰੀਏ। ਕਈ ਵਾਰੀ ਹਵਾ ਦਾ ਬੁੱਲਾ ਆ ਗਿਆ ਤੇ ਫਿਰ ਸਾਰੇ ਵਿਹੜੇ ਦੇ ਵਿੱਚ ਜਾਣਗੇ। ਤੇ ਆਪਾਂ ਇੱਧਰੋਂ ਵੀ ਇਕੱਠੇ ਕਰ ਦਿੰਦੇ ਹਾਂ। ਤੇ ਬਾਕੀ ਗੇਟ ਦੇ ਨੇੜੇ ਕਰਕੇ ਫਿਰ ਇੱਥੋਂ ਵੀ ਸਾਫ਼ ਕਰਨਾ ਜ਼ਰੂਰੀ ਹੁੰਦਾ, ਵੀ ਸੁੰਬਰਿਆ ਸੋਹਣਾ ਲੱਗਦਾ। ਤੇ ਇੱਥੋਂ ਹੁਣ ਸੁੰਬਰ ਕੇ ਜਿਹੜੇ ਰਹਿ ਗਏ ਇਹ ਵਾਲੇ ਹਰੇ, ਇਹ ਬਸ ਇਕੱਠੇ ਕਰਕੇ ਰੱਖ ਦਿੰਦੀ ਹਾਂ। ਜਦੋਂ ਖਾ ਗਈਆਂ ਫਿਰ ਇਹ ਹਰੇ ਵੀ ਸੱਟ ਦਾਂਗੇ, ਤਾਂ ਦੂਸਰੇ ਹਰੇ ਬਾਅਦ ਚ ਕੁਤਰ ਲਾਂਗੇ ਆਪਾਂ। ਤੇ ਇਸ ਦੇ ਨਾਲ ਹੀ ਹੁਣ ਅੱਜ ਦੀ ਵੀਡੀਓ the we and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। Sat Sri akal ji ਸਾਰਿਆਂ ਨੂੰ।